ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਸੰਗਰਾਂਦ ਦੇ ਸੰਬੰਧ ਵਿੱਚ ਝੰਡਾ ਲਹਿਰਾਇਆ ਗਿਆ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਸੰਗਰਾਂਦ ਦੀ ਵਧਾਈ ਦਿੱਤੀ। ਇਸ ਮੌਕੇ ਰਾਜੇਸ਼ ਕੁਮਾਰ ਬੰਟੂ, ਮੈਨੇਜਰ ਅਨਿਲ ਸ਼ਰਮਾ, ਸੰਜੀਵ ਕੁਮਾਰ ਜੌਲੀ, ਨਰੇਸ਼ ਕੁਮਾਰ ਗੁਪਤਾ, ਵਿਸ਼ਾਲ ਭੱਲਾ, ਰਾਜੀਵ ਅਰੋੜਾ, ਸਨੀ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
संक्रांति का शुभ दिवस है। ज्येष्ठ मास की संक्रांति है जो वृष राशि में आती है। अब ये गर्मी का महीना है और भगवान की कृपा से हमने जंग में गर्मी दिखा के पाकिस्तान को भी हरा दिया है। और पाकिस्तान ने हमारे से मांगा कि संधि करो, समझौता करो, जंग बंद कराओ। तो शुभ संक्रांति, सारा देश, सारी दुनिया, सारे नेक लोग खुश रहें, फले फूले। और आज की संक्रांति का विशेष दिन है। हमारा जो एक बी एस एफ का जवान पाकिस्तान के कब्जे में था, आज वह भी छूट के अपनी ब्रिगेड में वापस आ गया है। तो सबको बहुत बहुत बधाई।
ਬਹੁਤ ਬਹੁਤ ਵਧਾਈ। ਹਰ ਸੰਗਰਾਂਦ ਦੀ ਤਰ੍ਹਾਂ ਅੱਜ ਵੀ ਵੱਡੇ ਹਨੂਮਾਨ ਜੀ ਦੇ ਮੰਦਿਰ ਇਹ ਸਾਰੇ ਭਗਤ ਜਿਨ੍ਹਾਂ ਸ਼ੁਰੂ ਕਰਾਇਆ ਸੀ, ਸਾਰੇ ਆਏ, ਬੜਾ ਚੰਗਾ ਲੱਗ। ਪਰ ਮੈਂ ਨਾਲ ਇੱਕ ਹੋਰ ਵਧਾਈ ਦੇਣੀ ਚਾਹੁੰਦਾ ਸਾਰਿਆਂ ਨੂੰ ਕਿ ਇਹ ਜਿਹੜਾ ਲਾਗੇ ਵਿਧਰਮੀ ਮੁਲਕ ਰੋਜ਼ ਪੰਗੇ ਲੈਂਦਾ ਸੀ, ਉਹ ਵੀ ਹਨੂਮਾਨ ਜੀ ਦੀ ਕਿਰਪਾ ਨਾਲ ਉਸ ਦਿਨ ਮੰਗਲਵਾਰ ਸੀ, ਛੇ ਔਰ ਸੱਤ ਦੀ ਰਾਤ ਨੂੰ ਜਿਹੜਾ ਸੰਧੂਰ ਪ੍ਰਸ਼ਨ ਜਿਹਨੂੰ ਨਾਂ ਦਿੱਤਾ ਗਿਆ, ਔਰਤਾਂ ਦੇ ਪਤੀ ਦੀ ਲੰਮੀ ਉਮਰ ਵਾਸਤੇ ਸੰਧੂਰ ਲਾਉਂਦੀਆਂ ਨੇ, ਸਾਡੇ ਹਨੂਮਾਨ ਜੀ ਦੇ ਪੂਰਾ ਸਰੀਰ ਹੀ ਸੰਧੂਰ। ਕਿਉਂ ਕਹਿੰਦੇ ਨਾ, ਵੱਡੇ ਤੋਂ ਵੱਡਾ ਕਸ਼ਟ ਵੀ ਹੋਵੇ ਹਨੂਮਾਨ ਜੀ ਦੇ ਸੰਧੂਰ ਮਲਦੇ ਹੋ ਤੇ ਕੁਛ ਨਹੀਂ। ਤੇ ਉਸ ਦਿਨ ਹੈ ਵੀ ਹਨੂਮਾਨ ਜੀ ਦਾ ਵਾਰ ਸੀ। ਕੱਲ੍ਹ ਸਾਰੀ ਦੁਨੀਆ ਇੱਥੇ ਮੱਥਾ ਟੇਕਣ ਆਈ ਸੀ, ਧੰਨਵਾਦ ਕਰਨ ਆਈ ਸੀ।
ਪਹਿਲਾਂ ਤਾਂ ਸੰਗਰਾਂਦ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਜ ਸੰਗਰਾਂਦ ਦੇ ਦਿਨ ਹਨੂਮਾਨ ਮੰਦਰ ਦੇ ਬੜਾ ਹਨੂਮਾਨ ਮੰਦਰ, ਵਿਸ਼ਵ ਪ੍ਰਸਿੱਧ ਜਿਹੜਾ ਹਨੂਮਾਨ ਮੰਦਰ ਆ, ਉੱਥੇ ਝੰਡਾ ਚੜਾਇਆ ਗਿਆ। ਹਰ ਸੰਗਰਾਂਦ ਦੀ ਤਰ੍ਹਾਂ ਇਸ ਵਾਰ ਵੀ ਚੜਾਇਆ ਗਿਆ। ਤੇ ਮੈਂ ਆਪਣੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਸਾਡੇ ਸੰਗਰਾਂਦ ਦੀ ਵੇਟ ਕਰਦੇ ਹੁੰਦੇ ਕਦੋਂ ਸੰਗਰਾਂਦ ਆ, ਤੇ ਮੇਰੇ ਆਉਣ ਤੋਂ ਪਹਿਲਾਂ ਹੀ ਸਾਰੇ ਇੱਥੇ ਪਹੁੰਚੇ ਹੁੰਦੇ ਆ। ਮੈਂ ਬਜਰੰਗ ਬਲੀ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਕਿ ਬਜਰੰਗ ਬਲੀ ਸਾਰੇ ਸਾਥੀਆਂ ਦੀ ਕਿਰਪਾ ਬਣਾਏ ਰੱਖ।
ਸੰਕ੍ਰਾਂਤੀ ਦੇ ਮੌਕੇ ਤੇ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂੰਮਾਨ ਮੰਦਿਰ, ਜਿਸ ਨੂੰ ਜਿਸ ਨੂੰ ਕਿ ਲੰਗੂਰ ਵਾਲੇ ਮੰਦਿਰ ਤੋਂ ਵੀ ਜਾਣਿਆ ਜਾਂਦਾ, ਅਰੇ ਸੰਕ੍ਰਾਂਤੀ ਦੇ ਮੌਕੇ ਤੇ ਅੱਜ ਹਰ ਸੰਕ੍ਰਾਂਤੀ ਦੇ ਤਰ੍ਹਾਂ ਇਸ ਵਾਰ ਵੀ ਝੰਡਾ ਚੜ੍ਹਾਉਣ ਦੀ ਜਿਹੜੀ ਰਸਮ ਅਦਾ ਕੀਤੀ ਗਈ ਹੈ। ਔਰ ਝੰਡਾ ਚੜ੍ਹਾਉਣ ਤੋਂ ਬਾਅਦ ਮੰਦਿਰ ਕਮੇਟੀ ਦੇ ਪ੍ਰਧਾਨ ਸ਼੍ਰੀਮਤੀ ਲక్ష్ਮੀ ਕਾਂਤਾ ਚਾਵਲਾ ਹੋਰਾਂ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਸੰਕ੍ਰਾਂਤੀ ਦੀ ਜਿੱਥੇ ਵਧਾਈ ਦਿੱਤੀ ਗਈ ਹੈ ਤੇ ਸੋ ਸ਼ਲਾਘਾ ਕੀਤੀ ਗਈ ਆਪਣੇ ਦੇਸ਼ ਦੀ ਤਰੱਕੀ ਤੇ ਉਨੀ ਉੱਨਤੀ ਦੇ ਲਈ ਜਿਹੜੀ ਕਾਮਨਾ ਵੀ ਕੀਤੀ ਗਈ ਹੈ। ਤੇ ਸਾਡੀ Fastway ਟੀਮ ਵੱਲੋਂ ਵੀ ਸਾਡਾ ਦੇਸ਼ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਵੇ ਤੇ ਦੁਸ਼ਮਣ ਦਾ ਹਮੇਸ਼ਾ ਜਿਹੜਾ ਦੁਸ਼ਮਣ ਹੈ ਬਿਲਕੁਲ ਖਾਤਮਾ ਹੋਣਾ ਚਾਹੀਦਾ ਉਸ ਦਾ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।